ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ
ਅੱਜ ਪੰਦਰਾਂ ਅਗਸਤ ਨੂੰ ਜਰਮਨ ਦੀਆਂ ਪੰਥਕ ਜਥੇਬੰਦੀਆਂ ਵੱਲੋਂ ਗੁਰੂ ਘਰਾਂ ਦੇ ਸਹਿਯੋਗ ਨਾਲ ਭਾਰਤੀ ਕੌਂਸਲੇਟ ਫਰੈਂਕਫਰਟ ਦੇ ਸਾਹਮਣੇ ਕਾਲੇ ਦਿਵਸ ਵਜੋਂ ਮਨਾਇਆ ਗਿਆ।
ਮੇਰਾ ਸਿੱਖੀ ਸਿਦਕ ਨਾ ਜਾਵੇ। ਗਗਨ ਦਮਾਮਾ ਬਾਜੀਓ, ਪਰਿਓ ਨਿਸ਼ਾਨੇ ਗਾਓ, ਖੇਤ ਜਮਾਂਡਿਓ ਸੂਰਮਾ, ਖੇਤ ਜਮਾਂਡਿਓ ਸੂਰਮਾ, ਖੇਤ ਜਮਾਂਡਿਓ ਸੂਰਮਾ, ਸੂਰਮਾ, ਸੂਰਮਾ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
Mitgemacht, aber was haben sie dafür bekommen? Sie haben ihn befreit, aber sie haben sich selbst gefesselt.
Was wir wollen eine Flasche Bier.
ਅੱਜ ਦੇ ਮੁਜ਼ਾਹਰੇ ਦੇ ਲਈ ਆਪਾਂ ਇੱਥੇ ਪੰਦਰਾਂ ਅਗਸਤ ਦੇ ਲਈ ਔਰ ਉਹ ਜੋ ਹਿੰਦੁਸਤਾਨ ਦੀ ਗਵਰਨਮੈਂਟ ਜੋ ਜਸ਼ਨ ਮਨਾਉਂਦੀ ਹੈ।
ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਪੰਥ ਕੀ ਜੀਤ। ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲਹੂ ਡੋਲ੍ਹਵੀਂ ਲੜਾਈ ਲੜੀ, ਉਹ ਕਿਸੇ ਤੋਂ ਭੁੱਲੀ ਨਹੀਂ ਹੈ। ਖਾਲਸਾ ਜੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦ ਉਸ ਡੁੱਲੇ ਹੋਏ ਲਿਖਾਇਆ ਤਾਂ ਹਿੰਦੁਸਤਾਨ ਦੇ ਨਾ ਮਕਾਰ ਲੀਡਰ ਉਹਨਾਂ ਘੱਟ ਗਿਣਤੀ ਕੌਮਾਂ ਨਾਲ ਖਾਸ ਕਰਕੇ
ਸਾਡੀ ਮੰਗ ਸਿਰਫ ਤੇ ਸਿਰਫ ਇੱਕ ਖਾਲਿਸਤਾਨ ਦੀ ਹੈ। ਅਸੀਂ ਆਪ ਹੀ
ਉਸ ਹਿੰਦੁਸਤਾਨ ਦੇ ਕਿਰਤਘਣ ਹਾਕਮਾਂ ਨੂੰ ਲਾਹਨਤਾਂ ਪਾਈਆਂ ਅਤੇ ਨਾਲ ਇਹ ਦਰਸਾਇਆ ਕਿ ਸਾਡੀ
ਪਰ ਤੁਸਾਂ ਉਹਨਾਂ ਦੇ ਨਾਲ ਕਿਰਤ ਘਣਤਾ ਕੀਤੀ। ਉਸ ਕਿਰਤ ਘਣਤਾ ਦਾ ਸਬੂਤ ਅਸੀਂ ਅੱਜ ਤੁਹਾਡੇ ਸਾਹਮਣੇ ਖੜੇ ਹਾਂ, ਜੋ ਤੁਸੀਂ ਸਾਡੇ ਨਾਲ ਧੱਕਾ ਕੀਤਾ, ਘੱਟ ਗਿਣਤੀ ਨਾਲ ਧੱਕਾ ਹੋਇਆ। ਸਿੱਖਾਂ ਨੇ ਆਪਣਾ ਖੂਨ ਡੋਲ੍ਹ ਕੇ ਤੁਹਾਨੂੰ ਆਜ਼ਾਦੀ ਦਿੱਤੀ।
ਅੱਜ ਪੈਂਹਠ ਸਾਲ ਬੀਤ ਜਾਣ ਦੇ ਬਾਅਦ ਤੱਕ ਵੀ ਉਹਨਾਂ ਕੋ ਉਸ ਕੌਮ ਨੂੰ ਗੁਲਾਮ ਹੈ। ਕੱਲੀ ਸਿੱਖ ਕੌਮ ਹੀ ਨਹੀਂ, ਹੋਰ ਵੀ ਜੋ ਹਿੰਦੁਸਤਾਨ ਦੇ ਵਿੱਚ ਘੱਟ ਗਿਣਤੀਆਂ ਕੌਮਾਂ।
ਤੁਸੀਂ ਸਾਡੇ ਸ੍ਰੀ ਹਰਿਮੰਦਰ ਸਾਹਿਬ ਤੇ ਫੌਜਾਂ ਦੇ ਨਾਲ, ਤੋਪਾਂ ਟੈਂਕਾਂ ਦੇ ਨਾਲ ਅਟੈਕ ਕਰਕੇ ਹਜ਼ਾਰਾਂ ਬੇਗੁਨਾਹ ਸਿੱਖਾਂ ਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਮਾਰਿਆ।
ਉੱਥੇ ਹਿੰਦੁਸਤਾਨ ਦੀ ਬਹੁ ਗਿਣਤੀ।
ਰੋਸ ਮੁਜ਼ਾਹਰਿਆਂ ਜਾਂ ਕਿਸੇ ਹੋਰ ਤਰੀਕੇ ਨਾਲ ਕਾਲੇ ਦਿਵਸ ਦੇ ਤੌਰ ਉੱਤੇ ਇਸ ਨੂੰ ਮਨਾ ਰਹੀ ਹੈ।
ਸਿੱਖਾਂ ਨੇ ਜਦੋਂ ਪਹਿਲਾਂ ਤੁਹਾਡੀ ਧੋਤੀ ਤੇ ਟੋਪੀ ਆਜ਼ਾਦ ਕਰਾਈ ਹੈ, ਸਿੱਖ ਆਪਣਾ ਜੋ ਅੱਜ ਇਹ ਸੰਘਰਸ਼ ਲੜ ਰਹੇ ਨੇ ਆਪਣੇ ਸਿੱਖ ਕੌਮ ਦੇ ਰਾਜ ਭਾਗ ਲਈ, ਅਸੀਂ ਇਹ ਸੰਘਰਸ਼ ਨੂੰ ਉਨੀ ਦੇਰ ਜਾਰੀ ਰੱਖਾਂਗੇ ਜਿੰਨੀ ਦੇਰ ਸਾਡੇ ਸਵਾਸ ਨੇ ਜਾਂ ਜਿੰਨੀ ਦੇਰ ਸਾਡੇ ਕੋਲੋਂ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਲੈ ਕੇ ਰਹਾਂਗੇ ਖਾਲਿਸਤਾਨ, ਲੈ ਕੇ ਰਹਾਂਗੇ।
ਪੰਦਰਾਂ ਅਗਸਤ ਆਜ਼ਾਦੀ ਦਾ ਦਿਨ ਮਨਾ ਰਹੀ ਹੈ, ਜੋ ਕਿ ਅੱਜ ਅਸੀਂ ਸਿੱਖ ਇਸ ਇੱਥੇ ਇਕੱਤਰ ਹੋ ਕੇ ਉਸ ਜਿਹੜੇ ਦਿਹਾ ਜਿਸ ਦਿਨ ਸਿੱਖਾਂ ਨੂੰ ਗੁਲਾਮ ਕਰਨ ਦਾ ਇੱਕ ਮਨਸੂਬਾ ਘੜਿਆ ਗਿਆ ਸੀ।
ਖਾਲਿਸਤਾਨ ਜਿੰਦਾਬਾਦ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਮਰ ਰਹੇ।
ਖਾਲਿਸਤਾਨ ਜਿੰਦਾਬਾਦ, We are one! Khalistan! We are one! Khalistan!
Khalistan ਖਾਲਿਸਤਾਨ
ਜਿੰਦਾਬਾਦ, ਜਿੰਦਾਬਾਦ।
ਜੋ ਢੋਂਗ ਰਚਾਇਆ ਡੈਮੋਕ੍ਰੇਸੀ ਦਾ, ਕਤਲੇ ਗਾਰਦ ਤੁਸੀਂ ਖੋਲੀ ਹੋਈ ਹੈ, ਉਹਨੂੰ ਨੰਗਿਆ ਕਰਨ ਵਾਸਤੇ ਅਸੀਂ ਇਹ ਇਕੱਤਰ ਹੋਏ ਹਾਂ ਕਿ ਸਾਡਾ ਇਹ ਸੰਦੇਸ਼ ਦੱਸ ਦੇਣਾ ਕਿ ਸਾਡੀ ਮੰਗ ਸਿਰਫ ਤੇ ਸਿਰਫ ਇੱਕ ਖਾਲਿਸਤਾਨ ਦੀ ਹੈ। ਅਸੀਂ ਆਪ ਵੀ ਆਜ਼ਾਦ ਹੋਣਾ ਹੈ ਤੇ ਹਿੰਦੁਸਤਾਨ ਦੇ ਘੱਟ ਗਿਣਤੀਆਂ ਨੂੰ ਵੀ ਆਜ਼ਾਦੀ ਲੈ ਕੇ ਦੇਣੀ ਹੈ। ਇਹ ਸੰਕਲਪ ਨੂੰ ਲੈ ਕੇ ਅਸੀਂ ਚੱਲੇ ਹੋਏ ਹਾਂ। ਇਸ ਤੋਂ ਥੱਲੇ ਸਾਡੀ ਕੋਈ ਮੰਗ ਨਹੀਂ ਹੈ, ਲੇਕਿਨ ਬਿਹਤਰ ਤੁਹਾਡੇ ਵਾਸਤੇ ਇਹੀ ਹੈ ਕਿ ਉੱਥੇ ਘੱਟ ਗਿਣਤੀਆਂ ਨੂੰ ਆਜ਼ਾਦ ਕੀਤਾ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।